ਬਾਬਲ ਦੀ ਪੱਗ ਸਾਂਭਣ ਧੀਆਂ, ਬਾਬਲ ਦੀ ਪੱਗ ਸਾਂਭਣ ਧੀਆਂ, ਨਾ ਮੋੜਾਂ ਤੇ ਖੜਨ ਬਣਾ ਕੇ ਟਾਹਣੀਆਂ, ਬਣਾ ਕੇ ਟਾਹਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ। ਮਾਪੇ ਧਨ ਬੇਗਾਨਾ ਆਖੇ, ਮਾਪੇ ਧਨ ਬੇਗਾਨਾ ਆਖੇ, ਸਹੁਰੇ ਧੀਆਂ ਬੇਗਾਨੀਆਂ, ਸਹੁਰੇ ਧੀਆਂ ਬੇਗਾਨੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਮਾਏ ਥੋੜ੍ਹਾ ਜਿਹਾ ਤਾਂ ਲਾਡ ਲਡਾ ਲੈ, ਥੋੜ੍ਹਾ ਜਿਹਾ ਤਾਂ ਲਾਡ ਲਡਾ ਲੈ, ਧੀਆਂ ਹੁੰਦੀਆਂ ਵਾਂਗ ਪਰਾਉਣੀਆਂ, ਹੁੰਦੀਆਂ ਵਾਂਗ ਪਰਾਉਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਸਹੁਰੇ ਜਾ ਕੇ ਕਮਲੀ ਕਹਾਉਂਦੀਆਂ, ਸਹੁਰੇ ਜਾ ਕੇ ਕਮਲੀ ਕਹਾਉਂਦੀਆਂ, ਧੀਆਂ ਮਾਪਿਆਂ ਦੀਆਂ ਸਿਆਣੀਆਂ, ਮਾਪਿਆਂ ਦੀਆਂ ਸਿਆਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਸਦਾ ਸੁਹਾਗਣ ਦੀ ਅਸੀਸ ਲੈ ਕੇ, ਸਦਾ ਸੁਹਾਗਣ ਦੀ ਅਸੀਸ ਲੈ ਕੇ, ਉਮਰਾਂ ਮੰਗਦੀਆਂ ਆਪਣੇ ਹਾਣੀਆਂ, ਆਪਣੇ ਹਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਇੱਕ ਕੱਫਣ ਵੀ ਨਾ ਜੁੜਿਆ ਲੋਕੋ, ਕੱਫਣ ਵੀ ਨਾ ਜੁੜਿਆ ਲੋਕੋ, ਕਿਉਂ ਨਹੀਂ ਛੱਡਦੇ ਰੀਤਾਂ ਪੁਰਾਣੀਆਂ, ਛੱਡਦੇ ਰੀਤਾਂ ਪੁਰਾਣੀਆਂ।
ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਇੱਕ ਪਾਸਾ ਸਾਡਾ ਕਰ ਦਿਓ ਲੋਕੋ, ਪਾਸਾ ਸਾਡਾ ਕਰ ਦਿਓ ਲੋਕੋ, ਕਿਉਂ ਪਾਈਆਂ ਪਾਣੀ ਮਧਾਣੀਆਂ, ਪਾਈਆਂ ਪਾਣੀ ਮਧਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਚੰਗਾ ਸਾਥੀ ਮਿਲੇ ਜੇ ਭਾਗਾਂ ਨਾਲ, ਚੰਗਾ ਸਾਥੀ ਮਿਲੇ ਜੇ ਭਾਗਾਂ ਨਾਲ, ਬਣਾ ਦੇਵੇ ਰਾਜ ਰਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਲੋਕੀ ਗਾਲਾਂ ਕੱਢਣ ਮਾਵਾਂ ਧੀਆਂ ਦੀਆਂ, ਗਾਲਾਂ ਕੱਢਣ ਮਾਵਾਂ ਧੀਆਂ ਦੀਆਂ, ਕੋਈ ਕਹੇ ਖਸਮਾਂ ਨੂੰ ਖਾਣੀਆਂ, ਕਹੇ ਖਸਮਾਂ ਨੂੰ ਖਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ। ਬਹੁਤ ਹੀ ਸਿਆਣੇ ਕਹਾਉਂਦੇ ਓ ਲੋਕੋ, ਬਹੁਤੇ ਸਿਆਣੇ ਕਹਾਉਂਦੇ ਓ ਲੋਕੋ, ਸੱਤ ਕੰਜਕਾਂ ਵੀ ਨਾ ਥਿਉਣੀਆਂ, ਕੰਜਕਾਂ ਵੀ ਨਾ ਥਿਉਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਅੱਜ ਵੀ ਜੇ ਕੁੱਖ ਵਿੱਚ ਨਾ ਸਾਂਭੀ, ਅੱਜ ਵੀ ਜੇ ਕੁੱਖ ਵਿੱਚ ਨਾ ਸਾਂਭੀ, ਹੋ ਜਾਣੀਆਂ ਖਤਮ ਕਹਾਣੀਆਂ, ਜਾਣੀਆਂ ਖਤਮ ਕਹਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਧੀਆਂ ਕਿਉਂ ਮਰ ਜਾਣੀਆਂ। ਜੁਗ ਜੀਵਣ ਪੁੱਤਰ ਮਾਵਾਂ ਦੇ, ਪਰ ਧੀਆਂ ਕਿਉਂ ਮਰ ਜਾਣੀਆਂ, ਹਾਏ ਧੀਆਂ ਕਿਉਂ ਮਰ ਜਾਣੀਆਂ।